ਕਿ ਅੱਜ ਤੱਕ ਇਤਨੇ ਮਿੱਠੇ ਫਲ ਮਿਲੇ ਨੇ ਕੀ ਹੋਇਆ ਇੱਕ ਕੋੜਾ ਇਤਨੇ ਸੁਖ ਮਨੁੱਖ ਨੂੰ ਮਿਲਦੇ ਨੇ ਧੰਨਵਾਦ ਕਦੀ ਨਹੀਂ ਕਰਦਾ ਕਿਦਰੇ ਇੱਕ ਅਦ ਦੁੱਖ ਆ ਗਿਆ ਤਾਂ ਗਿਲਿਆਂ ਨਾਲ ਭਰ ਗਏ ਗੁਰੂ ਇਹ ਕੀ ਕਰ ਛੜੇ ਰੱਬ ਆ ਇਹ ਕੀ ਕਰ ਛੜੇ ਪ੍ਰਮਾਤਮਾ ਇਹ ਕੀ ਕਰ ਛੜੇ ਕਸੌਟੀ ਤੇ ਪੂਰਾ ਨਹੀਂ ਹੁੰਦਾ ਮਨੁੱਖ ਸ਼ੁਕਰਾਨਾ ਕਰਦਾ ਹੈ ਸੁਖ ਦੇਜ ਔਰ ਦੁਖ ਦੇਜ ਗਿਲੇ ਕਰਦਾ ਇਹਨੂੰ ਗੁਰਨਾਣਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਚੰਗੇ ਚੰਗਾ ਕਰਮ ਨੇ ਮੰਦੇ ਮੰਦਾ ਹੋਏ ਆਸਕ ਇਹ ਨਾ ਆਖਿਨ ਜੇ ਲੇਖੇ ਵਰਤੇ ਸੋਇ ਹੈ ਪ੍ਰਭੂ ਇਹ ਤੇ ਤੂੰ ਬੜਾ ਚੰਗਾ ਕੀਤਾ ਤੇਰੀ ਬੜੀ ਮਿਹਰਬਾਨੀ ਤੇਰੀ ਬੜੀ ਬਖਸ਼ਿਸ਼ ਦੁਰਘਟਨਾ ਗੜੀ ਹੈ ਰੱਬਾ ਇਹ ਤੂੰ ਕੀ ਕਰ ਛੜਿਆ ਇਹ ਤੂ ਕੀ ਕੀਤ ਹੈ ਮਹਾਰਾਜ ਕਹਿੰਦੇ ਨਹੀਂ ਇਹ ਰੱਬ ਦੇ ਪ੍ਰੇਮੀ ਨਹੀਂ ਬਸ ਇਹੀ ਕਸੂਟੀ ਹੈ ਜਿਨ੍ਹਾਂ ਨੂੰ ਅਸੀਂ ਬੜਾ ਕਈ ਦਫਾ ਨਿਤਨੇਮੀ ਤੇ ਪ੍ਰੇਮੀ ਕਹਿੰਦੇ ਮੈਂ ਤੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਗਿਲੇ ਕਰਦਿਆਂ ਦੇਖਿਆ ਐ ਹੋ ਗਿਆ ਐ ਹੋ ਗਿਆ ਐ ਹੋ ਗਿਆ ਪ੍ਰਮਾਤਮਾ ਨੇ ਸਾਡੇ ਨਾਲ ਇਹ ਕਰ ਛੜਿਆ ਜਿਵੇਂ ਪ੍ਰਮਾਤਮਾ ਦੀ ਤੇਰੇ ਨਾਲ ਦੁਸ਼ਮਣੀ ਹੋਵੇ ਇੱਕ ਕਸੌਟੀ ਤੇ ਪੂਰਾ ਨਹੀਂ